ਹੁਣ ਆਟੋ ਤੇ E-Rickshaw ਚਾਲਕਾਂ ਦੇ ਹੋਣਗੇ ਡੋਪ ਟੈਸਟ, ਪੋਜ਼ਿਟਿਵ ਪਾਏ ਗਏ ਤਾਂ ਨਹੀਂ ਚੱਲਣ ਦਿੱਤੇ ਜਾਣਗੇ ਸ਼ਹਿਰ ਦੇ ਅੰਦਰ ਇਹ ਆਟੋ ਰਿਕਸ਼ਾ। ਕ੍ਰਾਈਮ ਕਰਨ ਵਾਲੇ ਆਟੋ ਚਾਲਕਾਂ ਤੇ ਨਕੇਲ ਕੱਸਣ ਦੇ ਲਈ ਹੁਣ ਪ੍ਰਸ਼ਾਸਨ ਨੇ ਇੱਕ ਨਵਾਂ ਪ੍ਰੋਗਰਾਮ ਆਰੰਭਿਆ ਹੈ। ਜੀ ਹਾਂ, ਨਗਰ ਨਿਗਮ ਆਟੋ ਚਾਲਕਾਂ ਦੀ ਹੁਣ ਰਜਿਸਟ੍ਰੇਸ਼ਨ ਕਰੇਗਾ। ਛੇ ਹਜ਼ਾਰ ਦੇ ਲਗਭਗ ਬਠਿੰਡਾ ਸ਼ਹਿਰ ਦੇ ਅੰਦਰ ਚੱਲਦੇ ਆਟੋ ਰਿਕਸ਼ਾ ਤੇ E-Rickshaw ਬੰਦ ਹੋ ਜਾਣਗੇ। ਸ਼ਹਿਰ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਵੀ ਰਾਹਤ ਮਿਲੇਗੀ। ਬਠਿੰਡਾ ਸ਼ਹਿਰ ਦੇ ਅੰਦਰ ਦਸ ਹਜ਼ਾਰ ਦੇ ਲਗਭਗ ਆਟੋ ਤੇ E-Rickshaw ਚੱਲ ਰਹੇ ਨੇ, ਜਿਸ ਨੂੰ ਲੈ ਕੇ ਸ਼ਹਿਰ ਦੇ ਅੰਦਰ ਟ੍ਰੈਫਿਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ ਤੇ ਸ਼ਹਿਰ ਦੇ ਅੰਦਰ ਬਹੁਤ ਸਾਰੇ ਆਟੋ ਤੇ E-Rickshaw ਚਾਲਕ ਕ੍ਰਾਈਮ ਵੀ ਕਰਦੇ ਨਜ਼ਰ ਆਉਂਦੇ ਨੇ, ਜਿਸ ਨੂੰ ਲੈ ਕੇ ਹੁਣ ਬਠਿੰਡਾ ਟ੍ਰੈਫਿਕ ਪੁਲਿਸ ਦੇ ਵੱਲੋਂ ਡੀਸੀ ਤੇ ਨਗਰ ਨਿਗਮ ਦੇ ਕਮਿਸ਼ਨਰ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ ਤੇ ਹੁਣ ਸ਼ਹਿਰ ਦੇ ਅੰਦਰ ਸਾਰੇ ਹੀ ਆਟੋ ਤੇ E-Rickshaw ਚਾਲਕਾਂ ਦੀ ਰਜਿਸਟ੍ਰੇਸ਼ਨ ਹੋਵੇਗੀ। ਇਸ ਦੇ ਵਿੱਚ ਹਰ ਇੱਕ ਵਿਅਕਤੀ ਦਾ ਆਧਾਰ ਕਾਰਡ, ਡਰਾਈਵਿੰਗ ਲਾਇਸੈਂਸ ਦੇਖਿਆ ਜਾਏਗਾ ਤੇ ਉਸ ਦਾ ਐਡਰੈਸ ਵੀ ਪ੍ਰੋਪਰ ਪੁਲਿਸ ਦੇ ਵੱਲੋਂ ਬਾਅਦ ਦੇ ਵਿੱਚ ਵੈਰੀਫਿਕੇਸ਼ਨ ਕਰਕੇ ਦਿੱਤਾ ਜਾਵੇਗਾ। ਇਸ ਮੌਕੇ ਟ੍ਰੈਫਿਕ ਇੰਚਾਰਜ ਦੱਸ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅਗਰ ਡੋਪ ਟੈਸਟ ਕਰਵਾਏ ਜਾਂਦੇ ਨੇ, ਸਹੀ ਪਾਏ ਜਾਂਦੇ ਨੇ, ਤਾਂ ਬਠਿੰਡਾ ਦੇ ਅੰਦਰ ਸਿਰਫ ਪੈਂਤੀ ਸੌ ਤੋਂ ਚਾਰ ਹਜ਼ਾਰ ਦੇ ਲਗਭਗ ਇਹਨਾਂ E-Rickshaw ਚਾਲਕਾਂ ਨੂੰ ਸ਼ਹਿਰ ਦੇ ਅੰਦਰ ਚੱਲਣ ਦੀ ਮਨਜ਼ੂਰੀ ਦਿੱਤੀ ਜਾਏਗੀ। ਹੋਰ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ?
ਕਿਹੜੀ ਯੂਨੀਅਨ ਦੇ ਪ੍ਰਧਾਨ ਹੋ?
ਮੈਂ ਜੀ ਅਸ਼ੋਕ ਕੁਮਾਰ, ਆਟੋ ਯੂਨੀਅਨ ਟੰਡਨ ਬਾਬਾ ਬਾਲਦਾਸ ਯੂਨੀਅਨ ਦਾ ਪ੍ਰਧਾਨ ਹਾਂ ਜੀ।
ਰਜਿਸਟ੍ਰੇਸ਼ਨ ਸ਼ੁਰੂ ਹੋ ਜੀ ਹੋ ਗਈ ਅੱਜ, ਕੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੀ ਬਹੁਤ ਵਧੀਆ ਕੰਮ ਹੋਇਆ ਜੀ। ਇਹ ਹੋਣਾ ਚਾਹੀਦਾ ਸੀ, ਅੱਜ ਤੋਂ ਛੇ ਮਹੀਨੇ ਪਹਿਲਾਂ ਹੀ ਹੋਣਾ ਚਾਹੀਦਾ ਸੀਗਾ ਜੀ। ਇਹ ਤਾਂ ਸਿਰਫ ਸਰ ਦੀ ਢਿੱਲ ਕਰਕੇ ਥੋੜੇ ਵੀ ਗਰੀਬ ਬੰਦੇ ਨੇ ਨਰਮਾਈ ਵਰਤੀ ਆਏ ਨੇ, ਤੇ ਜਦੋਂ ਸਿਰ ਤੋਂ ਜਦੋਂ ਪਾਣੀ ਲੰਘ ਗਿਆ, ਫਿਰ ਸਰ ਨੇ ਵੀ ਫਿਰ ਸੋਚਿਆ ਵੀ ਵੀ ਮੈਂ ਹੁਣ ਕਿਦੋਂ ਨਰਮ ਰਹਾਂਗਾ। ਉਹਨਾਂ ਨੇ ਜੋ ਪ੍ਰਸ਼ਾਸ- ਪ੍ਰਸ਼ਾਸਨ ਨੇ ਕੰਮ ਚਲਾਇਆ, ਬਹੁਤ ਹੀ ਅੱਛਾ ਸੁੱਚੇ ਢੰਗ ਨਾਲ ਚਲਾਇਆ ਗਿਆ ਹੈ। ਬਾਕੀ ਜਿਹੜਾ ਕੈਂਪ ਇੱਥੇ ਲਗਾਇਆ ਗਿਆ ਹੈ, ਇਹ ਕੈਂਪ ਦੇ ਵਿੱਚ ਕੋਈ ਵੇਖੋ ਜੀ, ਹੁਣ ਜਿਵੇਂ ਬਾਰਿਸ਼ ਆ ਗਈ ਹੈ, ਸਾਰਾ ਸਟਾਫ ਭਿੱਜਿਆ, ਕਾਗਜ਼ ਭਿੱਜਦੇ ਨੇ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਕੈਂਪ ਲਗਾਇਆ, ਇੱਥੇ ਲਗਾਇਆ ਗਿਆ ਨਾ, ਪੰਦਰਾਂ ਦਿਨਾਂ ਦਾ ਕੈਂਪ, ਇੱਕ ਦੋ ਦਿਨ ਦਾ ਕੈਂਪ ਹੈ ਨੀਗਾ। ਇਹਨਾਂ ਨੂੰ ਕੋਈ ਨਾ ਕੋਈ ਜਗ੍ਹਾ ਇਹ ਦਿੱਤੀ ਹੈ ਜਿੱਥੇ ਹਾਲ ਦੇ ਵਿੱਚ ਬੈਠ ਕੇ ਕੰਮ ਕਰ ਸਕਣ। ਤੇ ਜਿਹੜੇ ਮੈਂ ਇਹ ਸਾਰਿਆਂ ਨੂੰ ਆਟੋ ਚਾਲਕਾਂ ਨੂੰ ਅਪੀਲ ਇਹੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਰਜਿਸਟ੍ਰੇਸ਼ਨ ਨਹੀਂ ਹੋਈ ਹੋਈ ਜਾਂ ਜਿਨ੍ਹਾਂ ਦੇ ਇੱਕ ਵਾਰੀ ਲਾਇਸੈਂਸ ਨਹੀਂ ਬਣਿਆ, ਹਫਤਾ ਪਿਆ ਜੇ, ਹਫਤੇ ਦੇ ਵਿੱਚ ਆਪਦਾ ਫੀਸ ਭਰ ਕੇ ਤੇ ਆਪਦਾ ਕਾਰਡ ਬਣਵਾ ਲੈਣ, ਨੰਬਰ ਪਲੇਟ ਉੱਤੇ ਲੱਗ ਜਾਏਗੀ। ਨੰਬਰ ਪਲੇਟ ਲੱਗਣ ਤੋਂ ਬਾਅਦ ਹੀ ਜਿਹੜੀ ਗੱਡੀ ਉਹ ਚੱਲੇਗੀ। ਜਿਹੜੀ ਗੱਡੀ ਫਿਰੋਜ਼ਪੁਰ ਤੋਂ ਜਾਂ ਬਠਿੰਡੇ ਆਪਣੇ ਅਹ, ਗਿੱਦੜਬਾਹਾ ਤੋਂ ਜਾਂ ਜਲਾਲਾਬਾਦ ਤੋਂ ਕਿਤੋਂ ਵੀ ਕੋਈ ਚਲਾ ਰਿਹਾ ਹੈ, ਬਾਹਰ ਦੀ ਗੱਡੀ ਸ਼ਹਿਰ ਦੇ ਵਿੱਚ ਕੋਈ ਇੰਟਰ ਨਹੀਂ ਹੋਗੀ। ਜਿਵੇਂ ਹੁਣ ਮੰਨ ਲਓ ਦਸ ਪੰਦਰਾਂ ਕਿਲੋਮੀਟਰ ਦਾ ਏਰੀਆ ਹੈਗਾ ਹੈ, ਦੇਖੋ ਜੀ, ਉਹ ਤਾਂ ਬਠਿੰਡੇ ਦੇ ਵਿੱਚ ਹੀ ਰਹਿ ਗਿਆ। ਜਿਵੇਂ ਹੁਣ ਮੰਨ ਲਓ ਅਹ, ਮੈਂ ਮੈਂ ਸਰਜਾ ਹੋਇਆ ਜਾਂ ਗੋਨਿਆਣਾ ਉਰਲਾ ਪਾਸਾ ਹੋ ਗਿਆ, ਇਹ ਬੰਦੇ ਜਦ ਸ਼ਹਿਰ ਦੇ ਵਿੱਚ ਹੀ ਚਲੋ ਕੰਮ ਕਰਦੇ। ਹੁਣ ਜੇ ਚੱਲ ਕੇ ਮਲੋਟ ਤੋਂ, ਅਬੋਹਰ ਤੋਂ, ਫਾਜ਼ਿਲਕਾ ਤੋਂ ਆ ਕੇ ਜੇ ਇੱਥੇ ਕੰਮ ਕਰਨਗੇ, ਉਹ ਤਾਂ ਸਾਰੇ ਬਠਿੰਡੇ ਨੂੰ ਦਿੱਕਤ ਹੋਏਗੀ।
ਆਟੋ ਰਿਕਸ਼ਾ ਚਾਲਕਾਂ ਨੂੰ ਕੀ ਫਾਇਦਾ ਹੋਏਗਾ ਇਸ ਨਾਲ?
ਇਸ ਚੀਜ਼ ਜ- ਜਿਹੜੇ ਕੋਲੇ ਲਾਇਸੈਂਸ ਹੈ, ਆਰਸੀ ਹੈ, ਜੋ ਨਸ਼ਾ ਨਹੀਂ ਕਰਦੇਗੇ, ਉਹਨਾਂ ਨੇ ਫਿਰ ਜਿਵੇਂ ਅੱਗੇ ਬਦਨਾਮ ਹੋ ਰਹੇ ਆਟੋ ਰਿਕਸ਼ਾ ਵਾਲੇ, E-Rickshaw ਵਾਲੇ ਜਾਂ ਡੀਜ਼ਲ ਵਾਲੇ ਕੋਈ ਵੀ ਹੈ, ਕਰ ਤਾਂ ਕੋਈ ਨਸ਼ੇ ਵਾਲੇ ਜਾਂਦੇ ਨੇ ਜਾਂ ਕੋਈ ਖੋਹ ਲੁੱਟ ਵਾਲੇ ਹੁੰਦੇ ਨੇ, ਤੇ ਬਦਨਾਮ ਜਿਹੜੇ ਸਹੀ ਬੰਦਾ ਗੱਡੀ ਚਲਾਉਣ ਵਾਲਾ ਉਹ ਹੋ ਜਾਂਦਾ ਜੀ। ਇਹ ਕਾਰਵਾਈ ਜਿਹੜੀ ਹੋਈ ਹੈ, ਬਹੁਤ ਹੀ ਅੱਛੀ ਔਰ ਸੁਚੱਜੇ ਢੰਗ ਨਾਲ ਹੋਈ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਇਸ ਤਰੀਕੇ ਜੇ ਮੈਮ ਪੰਦਰਾਂ ਦਿਨਾਂ ਦਾ ਚੱਲਦਾ ਰਹੇ ਤੇ ਜਿੰਨੇ ਵੀ ਇਹ ਸ਼ਹਿਰ ਦੇ ਵਿੱਚ ਆਟੋ, ਉਹ ਆਪ ਆਪਣਾ I card ਜਿਹੜਾ ਨੰਬਰ ਪਲੇਟ ਵਾਲਾ ਭਰਵਾ ਕੇ ਤੇ ਲ- ਪਲੇਟਾਂ ਲਵਾ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਅਹ ਮੇਰਾ ਨਾਮ sub inspector Amrik Singh, incharge traffic Bathinda. ਅੱਜ ਪਿਛਲੇ ਦਿਨੀ ਪਹਿਲਾਂ ਤਾਂ ਸਾਡੀ ਇੱਕ ਮੀਟਿੰਗ ਹੋਈ ਸੀ ਡੀਸੀ ਸਾਹਿਬ ਨਾਲ, ਅਹ ਕਮਿਸ਼ਨਰ ਨਗਰ ਨਿਗਮ, ਮੇਅਰ ਸਾਹਿਬ ਨਾਲ ਤੇ ਮੈਂ ਖੁਦ ਮੀਟਿੰਗ ਦੇ ਵਿੱਚ ਸ਼ਾਮਲ ਸੀ, ਜਿਹਦੇ ਵਿੱਚ ਅਹ ਇੱਕ ਫੈਸਲਾ ਲਿਆ ਗਿਆ ਸੀ ਕਿ ਵੀ ਜਿੰਨੇ ਵੀ ਆਟੋ ਰਿਕਸ਼ਾ ਚੱਲ ਰਹੇ ਆ ਸ਼ਹਿਰ ਦੇ ਵਿੱਚ, ਚਾਹੇ E-Rickshaw ਚਾਹੇ ਡੀਜ਼ਲ ਉਹ ਹੈਗੇ ਆਟੋ ਹੈਗੇ, ਉਹਨਾਂ ਦਾ ਸਰਵੇ ਕਰਕੇ ਉਹਨਾਂ ਤੇ ਐਮਸੀਬੀ ਨੰਬਰ ਲਗਾਇਆ ਜਾਊਗਾ, ਜਿਹੜਾ ਕਿ ਅੱਜ ਕਾਰਪੋਰੇਸ਼ਨ ਵੱਲੋਂ ਇਹ ਕੰਮ ਸਟਾਰਟ ਕਰਤਾ। ਇਹਨਾਂ ਦਾ ਸਰਵੇ ਕਰਨ ਸੰਬੰਧੀ ਉਹਨਾਂ ਤੋਂ ਪ੍ਰੋਪਰਲੀ ਡਾਕੂਮੈਂਟ ਲਿੱਤੇ ਜਾ ਰਹੇ ਹੈਗੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਲੇਕਿਨ ਉਹਨੂੰ ਵੈਰੀਫਾਈ ਕਰਨ ਵਾਸਤੇ ਉਦੋਂ ਬਾਅਦ ਚ ਸਾਡੇ ਕੋਲ ਆਉਣਗੇ, ਉਹਦੇ ਚ ਅਸੀਂ ਵੀ ਵੈਰੀਫਾਈ ਕਰਾਂਗੇ ਵੀ ਦੇਖੋ ਉਹਦੇ ਚ ਵੈਰੀਫਾਈ ਅਸੀਂ ਕਰਾਂਗੇ ਵੀ ਕਈ ਕੁਝ ਬੰਦੇ ਵੀਹ ਵੀਹ ਪੱਚੀ ਪੱਚੀ ਆਟੋ ਲੈ ਕੇ ਗਾਂਹ ਕਿਰਾਏ ਤੇ ਰੈਂਟ ਤੇ ਦੇ ਰਹੇ ਆ ਤੇ ਉਹ ਚਾਰ ਚਾਰ ਸੌ ਰੁਪਏ ਤੇ ਪੰਜ ਸੌ ਤੇ।
ਕਿਸ ਤਰ੍ਹਾਂ ਦੀ ਵੈਰੀਫਿਕੇਸ਼ਨ ਕੀਤੀ ਤੁਹਾਡੇ?
ਤੇ ਉਹ ਅਸੀਂ ਦੇਖਾਂਗੇ ਵੀ ਕੀ ਉਹਨਾਂ ਦੇ ਐਡਰੈਸ ਸਹੀ ਹੈ। ਜਿਹੜੇ ਨੇ ਵੀਹ ਵੀਹ ਪੱਚੀ ਪੱਚੀ ਤੇ ਲਾਏ ਹੋਏ ਹੈਗੇ, ਉਹਨਾਂ ਤੋਂ ਸਿਰਫ ਇੱਕੋ ਹੀ ਚੱਲੂਗਾ, ਕਿਉਂਕਿ ਉਹ ਡਰਾਈਵਰ ਵੀਹ ਪੱਚੀ ਜਿਹੜਾ ਮਾਲਕ ਹੋਊਗਾ ਇਕੱਠੇ ਤੇ ਚਲਾ ਨਹੀਂ ਸਕਦਾ, ਉਹ ਤੋਂ ਸਿਰਫ ਇੱਕੋ ਹੀ ਚੱਲੂਗਾ। ਜਿਹਦੇ ਤੇ ਕੁਝ ਜਿਹੜੇ ਕਿ ਕਮਿਸ਼ਨਰ ਸਾਹਿਬ ਤੇ ਡੀਸੀ ਸਾਹਿਬ ਇਹਨਾਂ ਦੀ ਲਿਮਟ ਬੰਨਣਗੇ ਵੀ ਇੰਨੇ ਕੀ ਆਟੋ ਰਿਕਸ਼ਾ ਜਿਹੜੇ ਸ਼ਹਿਰ 'ਚ ਚੱਲਣਗੇ।
ਕਿੰਨੇ ਕਿੰਨੇ ਕੁ ਲਗਭਗ?
ਕਿੰਨੇ ਕੁ ਕਿੰਨੇ
ਕਰੀਬ ਪੈਂਤੀ ਸੌ ਤੋਂ ਕਰੀਬ ਇਹ ਚੱਲਣੇ ਆ ਸ਼ਹਿਰ ਦੇ ਵਿੱਚ ਵਿੱਚ।
ਤੇ ਹੁਣ ਇਸ ਟਾਈਮ ਇਸ ਟਾਈਮ ਕਿੰਨੇ ਨੇ ਜਿਹੜੇ?
ਤੇ ਬਾਕੀਆਂ ਦੇ
ਅਹ ਇਸ ਟਾਈਮ ਤਾਂ ਕਰੀਬ ਦਸ ਹਜ਼ਾਰ ਪਲੱਸ ਚੱਲ ਰਹੇ ਆ auto rickshaw plus e rickshaw.
ਬਾਕੀ ਜਿਹੜੇ ਆ, ਜਿਹੜੇ ਹੋਣਗੇ?
ਤੇ ਬਾਕੀ
ਦੇਖੋ, ਜਿਹੜਿਆਂ ਦੇ ਪ੍ਰੋਪਰਲੀ ਡਾਕੂਮੈਂਟ ਸਹੀ ਹੋਣਗੇ ਉਹੀ ਚੱਲਣਗੇ, ਕਿਉਂਕਿ ਕੁਝ ਕੋਲ ਡਾਕੂਮੈਂਟ ਹੀ ਨਹੀਂ, ਕੁਝ ਪੰਦਰਾਂ ਸਾਲ ਦੇ ਆਪਦੀ ਮਿਆਦ ਪੂਰੀ ਕਰ ਚੁੱਕੇ ਹੈਗੇ। ਜਿਹੜੇ ਡੀਜ਼ਲ ਆਟੋ ਹੈਗੇ, ਉਹ ਵੀ ਸਾਰੇ ਸਕ੍ਰੈਪ ਕਰਨੇ ਹੈਗੇ।
ਕੋਈ ਜੇ ਇਹਨਾਂ ਉੱਤੇ ਵੀ ਆਪਾਂ ਸਟਿੱਕਰ ਲਗਾਇਆ ਜਾਵੇ, ਕੀ ਪਊਗਾ?
ਦੇਖੋ, ਇਹਨਾਂ ਦੇ ਉੱਤੇ ਅੰਦਰਲੇ ਪਾਸੇ ਸ਼ੀਸ਼ੇ ਦੇ ਉੱਤੇ ਐਮਸੀਬੀ ਨੰਬਰ ਲਗਾ ਕੇ ਕਾਰਪੋਰੇਸ਼ਨ ਵੱਲੋਂ ਸਟਿੱਕਰ ਲਾਇਆ ਜਾਊ ਇਹਤੇ।
ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ?
ਉਸ ਤੋਂ ਬਾਅਦ ਜਿਹੜੇ ਨਹੀਂ ਲੱਗਣਗੇ, ਜਿਹੜੇ ਨਹੀਂ ਕ- ਹੋਣਗੇ ਕੰਪਲੀਟ ਪੂਰੇ, ਉਹਨਾਂ ਨੂੰ ਬੰਦ ਕੀਤਾ ਜਾਊਗਾ ਸ਼ਹਿਰ ਦੇ ਵਿੱਚ।
ਕਈ
ਵੈਰੀਫਿਕੇਸ਼ਨ ਕਿਸ ਤਰ੍ਹਾਂ ਕੀਤੀ ਜਾਊਗੀ ਜੇ ਆਪਾਂ ਗੱਲ ਕਰੀਏ ਇਹਨਾਂ ਦੇ?
ਦੇਖੋ, ਇਹਨਾਂ ਦਾ ਡੋਪ ਟੈਸਟ ਵੀ ਹੋਊਗਾ। ਵੈਰੀਫਿਕੇਸ਼ਨ ਡਾਕੂਮੈਂਟ ਇਹਨਾਂ ਦੇ ਜਿਹੜੇ ਉਹ ਦੇਣਗੇ ਇਹ, ਉਹਨਾਂ ਨੂੰ ਪ੍ਰੋਪਰਲੀ ਚੈੱਕ ਕੀਤਾ ਜਾਊਗਾ ਵੀ ਕੀ ਇਹ ਇੱਥੋਂ ਦੇ ਰੈਜ਼ੀਡੈਂਸ ਹੈਗੇ ਜਾਂ ਕਿਤੋਂ ਹੋਰ ਦੇ ਆ, ਕੋਈ ਆਰਜੀ ਤਾਂ ਨਹੀਂ ਇਹਨਾਂ ਦੇ। ਇਹ ਸਾਰਾ ਕੁਝ ਚੈੱਕ ਕੀਤਾ ਜਾਊਗਾ। ਜਿਸ ਤਰ੍ਹਾਂ ਕਿ ਕੁਝ ਬੰਦੇ ਫਿਰੋਜ਼ਪੁਰੋਂ, ਮਲੋਟ ਤੋਂ, ਗਿੱਦੜਬਾਹੇ ਤੋਂ, ਬਰਨਾਲੇ ਤੋਂ ਆ ਕੇ ਵੀ ਇੱਥੇ ਆਟੋ ਚਲਾ ਰਹੇ ਹੈਗੇ, ਉਹ ਫਿਰ ਵਿੱਚੋਂ ਪਾਸੇ ਸਾਈਡ ਤੇ ਹੋ ਜਾਣਗੇ ਸਾਰੇ।
ਬੰਦ ਕਰ ਦੇਣਗੇ ਉਹਨਾਂ ਨੂੰ ਜਿਹੜੇ ਜਿਹੜੇ ਬਾਹਰ ਦੇ ਹੈਗੇ ਜਿਹੜੇ?
ਬਿਲਕੁਲ ਬੰਦ ਕਰਨਗੇ ਫਿਰ, ਉਹ ਬਿਲਕੁਲ ਬੰਦ ਹੋਣਗੇ ਜੀ।
ਤੇ ਅਹ, ਜਿਹੜੇ ਜਿਨ੍ਹਾਂ ਦੇ ਫਿਰ ਵੀ ਆਟੋ ਰਿਕਸ਼ਾ ਜਿਵੇਂ ਚੱਲ ਰਹੇ ਨੇ, ਉਹਨਾਂ ਤੋਂ ਐਕਸ਼ਨ ਕਿਸ ਤਰੀਕੇ ਦਾ ਵੇਖਣ ਨੂੰ ਮਿਲਿਆ? ਚਲਾਨ?
ਆ ਦੇਖੋ, ਆ- ਆਏ ਹੈਗੇ ਅੱਜ ਸਾਰੇ ਚੱਲ ਰਹੇ ਹੈਗੇ। ਕੁਝ ਅਸੀਂ ਪਹਿਲਾਂ ਵੀ ਇਹਨਾਂ ਦੇ ਕੰਟੀਨਿਊ ਚਲਾਨ ਕਰ ਰਹੇ ਆ, ਜੇ ਕੁਝ ਬੰਦੇ ਰਜਿਸਟ੍ਰੇਸ਼ਨ ਕਰਾ ਰਹੇ ਆ। ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੋਣਗੇ, ਉਹ ਨਹੀਂ ਕਰਾਉਣਗੇ ਰਜਿਸਟ੍ਰੇਸ਼ਨ, ਉਹ ਬੰਦ ਹੀ ਹੋਣਗੇ।
ਕਿੰਨੇ ਚਿਰ ਦਾ ਇਹ ਜੀ?
ਇਹ ਕਰੀਬ ਪੰਦਰਾਂ ਦਿਨ ਚੱਲਣਾ ਪ੍ਰੋਸੈਸ ਹੈ।
ਪੰਦਰਾਂ ਦਿਨ ਤੋਂ ਬਾਅਦ
ਪੰਦਰਾਂ ਦਿਨਾਂ ਤੋਂ ਬਾਅਦ ਬਿਲਕੁਲ ਬੰਦ ਹੋ ਜਾਊਗਾ।
ਕੋਈ ਆਟੋ ਰਿਕਸ਼ਾ ਵਾਲਿਆਂ ਨੂੰ ਕੋਈ ਸੁਨੇਹਾ ਦੇਣ ਦੇ ਲਈ ਕੋਈ ਡੇਟ ਡਿਸਾਈਡ ਕੀਤੀ ਹੈ?
ਦੇਖੋ, ਆ, ਉਹ ਕਮਿਸ਼ਨਰ ਸਾਹਿਬ ਨੇ ਇਹਨਾਂ ਨੂੰ ਡੇਟ ਦਿੱਤੀ ਹੈਗੀ, ਅੱਜ ਸੋਲਾਂ ਤਰੀਕ ਹੋ ਗਈ, ਪੰਦਰਾਂ ਤੱਕ ਦਾ, ਪੰਦਰਾਂ ਦਿਨ ਦਾ, ਯਾਨੀ ਕਿ ਇਕੱਤੀ ਤਰੀਕ ਤੱਕ ਦਾ ਟਾਈਮ ਦਿੱਤਾ ਗਿਆ।
ਉਦੋਂ ਪਹਿਲਾਂ ਪਹਿਲਾਂ ਜਿਹੜੇ ਰਜਿਸਟ੍ਰੇਸ਼ਨ ਕਰਾ ਦੇਣਗੇ, ਉਹੀ ਰਜਿਸਟ੍ਰੇਸ਼ਨ ਚੱਲਣੀ ਹੈ, ਬਾਕੀ ਬੰਦ ਹੋ ਜਾਣੀ ਉਦੋਂ ਬਾਅਦ।
ਕਿੱਥੇ ਕਿੱਥੇ ਜੀ ਹੁਣ ਜੀ ਰਜਿਸਟ੍ਰੇਸ਼ਨ ਗੱਲ ਕਰੀਏ ਤਾਂ?
ਇਹ ਇਸ ਟਾਈਮ ਜਿਹੜਾ ਹੈਗਾ ਦਾਦੀ ਪੋਤੀ ਪਾਰਕ ਦੇ ਨਾਲ, ਪੀਐਨਬੀ ਬੈਂਕ ਦੇ ਨਾਲ ਲੱਗਵਾਂ ਗਰਾਊਂਡ ਆ, ਉੱਥੇ ਰਜਿਸਟ੍ਰੇਸ਼ਨ ਹੋ ਰਹੀ ਹੈ। ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਵੀ ਜਿੰਨੇ ਵੀ ਆ- ਆਟੋ ਰਿਕਸ਼ਾ ਵਾਲੇ ਸੁਣ ਰਹੇ ਹੈਗੇ, ਉਹ ਆਪਦੀ ਰਜਿਸਟ੍ਰੇਸ਼ਨ ਕਰਾ ਲੈਣ, ਵੈਰੀਫਿਕੇਸ਼ਨ ਕਰਾਉਣ, ਜੇ ਉਹੀ ਐਮਸੀਬੀ।
ਉਸ ਤੋਂ ਬਾਅਦ ਕਿੱਥੇ ਹੋਊਗੀ ਜੀ ਗੱਲ ਕਰੀਏ ਤਾਂ?
ਉਦੋਂ ਬਾਅਦ ਸਾਰੇ ਕਾਰਪੋਰੇਸ਼ਨ, ਉਦੋਂ ਬਾਅਦ ਵੈਰੀਫ ਨਹੀਂ ਹੋਣੀ ਕੋਈ ਵੀ ਇਹਨਾਂ ਦੀ।
ਇਹ ਕਿੰਨੇ ਦਿਨ ਚੱਲੂ ਕੈਂਪ ਦੀ ਗੱਲ?
ਨਹੀਂ, ਕਾਰਪੋਰੇਟ।
ਇਹ ਇਕੱਤੀ ਤਰੀਕ ਤੱਕ ਪੰਦਰਾਂ ਦਿਨ ਵਾਸਤੇ ਚੱਲੂਗਾ ਇੱਥੇ ਡੇਲੀ ਹੋਊਗਾ ਜੀ।
ਇੱਥੇ ਰੋਜ਼ ਕੈਂਪ ਹੋਇਆ ਕਰੇਗਾ?